ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ, ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਆਪਾਂ ਰੱਖੜੀਆਂ ਦੇ ਵਿਸ਼ੇ ਦੇ ਉੱਤੇ ਗੱਲ ਕਰਾਂਗੇ। ਇਹ ਜਿਹੜੀਆਂ ਰੱਖੜੀਆਂ ਨੇ, ਇਹ ਕੋਈ ਇਹ ਨਹੀਂ ਹੈ ਵੀ ਮਹਿੰਗੇ ਮਹਿੰਗੇ ਤੋਹਫੇ ਭੈਣਾਂ ਨੂੰ ਦੇਵੋ ਜਾਂ ਮਹਿੰਗੇ ਮਹਿੰਗੇ ਤੋਹਫੇ ਭਰਾਵਾਂ ਨੂੰ ਦੇਵੋ। ਕਈ ਵਾਰੀ ਮਹਿੰਗੇ ਤੋਹਫੇ ਲੈਣ ਦੇ ਚੱਕਰ ਦੇ ਵਿੱਚ ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਪੈ ਜਾਂਦਾ। ਕੁੜੀਆਂ ਕਤਰੀਆਂ ਕੀ ਕਰਦੀਆਂ ਨੇ, ਇੱਕ ਦੂਜੀ ਦੀ ਰੀਸ। ਮੇਰੇ ਚਾਚੇ ਦੀ ਕੁੜੀ ਨੇ ਆਪਦੇ ਭਰਾ ਨੂੰ ਵਿਆਹ ਤੋਂ ਬਾਅਦ ਚਾਂਦੀ ਦੀ ਰੱਖੜੀ ਦਿੱਤੀ ਸੀ 5 ਤੋਲੇ ਦੀ, ਮੈਂ ਵੀ ਲੈਣੀ ਆ। ਹੋ ਸਕਦਾ ਉਹਦੇ ਸਹੁਰੇ ਪਰਿਵਾਰ ਵਿੱਚ ਗੁੰਜਾਇਸ਼ ਹੋਵੇ ਦੇਣ ਦੀ, ਤੁਹਾਡੇ ਵਿੱਚ ਨਾ ਹੋਵੇ, ਹੈ ਕਿ ਨਹੀਂ? ਫਿਰ ਜੇ ਤੁਸੀਂ ਸਹੁਰੇ ਪਰਿਵਾਰ ਤੋਂ ਲੜ ਝਗੜ ਕੇ 5 ਤੋਲੇ ਦੀ ਚੈਨੀ ਲੈ ਵੀ ਆਂਦੀ ਆਪਣੇ ਭਰਾ ਵਾਸਤੇ ਰੱਖੜੀ, ਤੇ ਗਾਹਾਂ ਫਿਰ ਤੁਹਾਡੀ ਸੱਸ ਵੀ ਤੁਹਾਨੂੰ ਤਾਨੇ ਮਿਹਣੇ ਦੇ ਸਕਦੀ ਆ, ਉਹ ਵੀ ਫਿਰ ਭਾਲੂਗੀ 20,000 ਦੀ ਚੀਜ਼, ਹੈ ਕਿ ਨਹੀਂ? ਮੇਰੀ ਗੱਲ ਕੌੜੀ ਹੁੰਦੀ ਆ, ਸੱਚੀ ਹੁੰਦੀ ਆ। ਪਰ ਇਹ ਜਿਹੜੀ ਰੱਖੜੀ ਆ, ਇਹ ਰੱਖੜੀ ਦਾ ਤਿਉਹਾਰ ਕੋਈ ਇਹ ਨਹੀਂ ਹੈ ਵੀ ਚਾਂਦੀ ਸੋਨੇ ਦੀ ਰੱਖੜੀ ਦੇ ਨਾਲ ਮਨਾਇਆ ਜਾਂਦਾ ਵਾ। ਇਹ ਤਾਂ ਸਿਰਫ ਚਾਹੇ ਇੱਕ ਕੱਚਾ ਧਾਗਾ ਹੋਵੇ। ਕੇਰਾਂ ਮੈਂ ਵੀ ਦਾਦੀ ਨੂੰ ਪੁੱਛਿਆ ਸੀ, ਮੈਂ ਕਿਹਾ, "ਦਾਦੀ ਵੀ ਰੱਖੜੀ ਕਿਉਂ ਬੰਨ੍ਹੀ ਜਾਂਦੀ ਆ?" ਉਹ ਕਹਿੰਦੀ ਵੀ ਇੱਕ ਭਰਾ ਸੀ ਸੱਤਾਂ ਭੈਣਾਂ ਦਾ ਇਕੱਲਾ ਹੀ, ਉਹ ਫੌਜ ਦੇ ਵਿੱਚ ਭਰਤੀ ਹੋਇਆ ਸੀ। ਵੀ ਸਾਉਣ ਦਾ ਮਹੀਨਾ ਸੀ, ਮੀਂਹ ਬਹੁਤ ਪੈਂਦਾ ਸੀ, ਜਿੱਥੇ ਉਹਨੇ ਜਾਣਾ ਸੀ ਉੱਥੇ ਹੜ੍ਹ ਆਉਂਦੇ ਸੀ ਵਾਰ-ਵਾਰ। ਭੈਣ ਕਹਿਣ ਲੱਗੀਆਂ, ਉਹਦੇ ਸੱਤੇ ਭੈਣਾਂ ਇਕੱਠੀਆਂ ਹੋ ਕੇ ਕਹਿਣ ਲੱਗੀਆਂ ਵੀ ਭਰਾਵਾ, ਅਸੀਂ ਆਪਦੇ ਜਿਹੜੇ ਵਾਲ ਨੇ ਸਿਰ ਦੇ, ਅਸੀਂ ਤੇਰੇ ਗੁੱਟ ਤੇ ਬੰਨਾਂਗੀਆਂ, ਵੀ ਜਿੰਨਾ ਚਿਰ ਸਾਡੇ ਵਾਲ ਤੇਰੇ ਗੁੱਟ ਤੇ ਰਹਿਣਗੇ, ਓਨਾ ਚਿਰ ਸਾਡਾ ਤੇਰੇ ਸਿਰ ਦੇ ਉੱਤੇ ਹੱਥ ਰਹੂਗਾ, ਆਸ਼ੀਰਵਾਦ ਰਹੂਗਾ। ਤੂੰ ਇਹ ਸਮਝ ਲਈਂ ਵੀ ਮੇਰੀਆਂ ਭੈਣਾਂ ਮੇਰੇ ਨਾਲ ਖੜੀਆਂ ਨੇ। ਉਹ ਬਹੁਤ ਵੱਡੀ ਉੱਧਰੋਂ ਜੰਗ ਲੱਗ ਗਈ ਜਦੋਂ ਇਹ ਵਾਲ ਆਪਣੇ ਭਰਾ ਗੁੱਟ ਤੇ ਬੰਨ੍ਹ ਕੇ ਗਿਆ। ਐਂ ਦੱਸਦੇ ਨੇ ਬਹੁਤ ਸਾਰੇ ਫੌਜੀ ਉੱਥੇ ਸ਼ਹੀਦ ਹੋ ਚੁੱਕੇ ਸੀ। ਤੇ ਜਿਹੜਾ ਉਹ ਮੁੰਡਾ ਸੀ ਜਿਹਦੀਆਂ ਭੈਣਾਂ ਨੇ ਆਪਣੇ ਸਿਰ ਦੇ ਵਾਲ ਗੁੱਟ ਤੇ ਬੰਨ੍ਹੇ ਸੀ, ਕਹਿੰਦਾ ਜਿਹੜੀ ਉਹਦੀ ਟੁਕੜੀ ਸੀ, ਉਹ ਮੂਹਰੇ ਸੀ ਸਭ ਤੋਂ, ਉਹ ਬਚੀ ਸੀ। ਜਦ ਤੋਂ ਉਹਨਾਂ ਨੇ ਤਾਂ ਰਕਸ਼ਾ ਬੰਨ੍ਹੀ ਸੀ, ਆਪਦੇ ਭਰਾ ਦੇ ਰਕਸ਼ਾ ਕਵਚ ਵਾਲਾਂ ਦਾ ਬੰਨ੍ਹਿਆ ਸੀ। ਜਦ ਤੋਂ ਇਹ ਰੱਖੜੀ ਦਾ ਰਿਵਾਜ ਬਣ ਗਿਆ, ਰੱਖੜੀ ਦੀ ਬਹੁਤ ਵਧੀਆ ਰੀਤ ਚੱਲੀ ਆਈ ਆ, ਭੈਣ ਭਰਾਵਾਂ ਦਾ ਪਿਆਰ ਦਾ ਪ੍ਰਤੀਕ ਆ। ਪਰ ਗੱਲ ਇਹ ਆ, ਇਹ ਕੋਈ ਮਹਿੰਗੇ ਤੋਹਫਿਆਂ ਦਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ। ਮੈਂ ਸਾਰੀਆਂ ਧੀਆਂ, ਭੈਣਾਂ, ਬੇਟੀਆਂ ਨੂੰ ਇਹੀ ਕਹਿਨੀ ਆ, ਨਾ ਤਾਂ ਭਰਾ ਕੋਲੋਂ ਡਿਮਾਂਡ ਰੱਖੋ ਵੀ ਮੇਰਾ ਭਰਾ ਮੈਨੂੰ ਐਡੀ ਮਹਿੰਗੀ ਚੀਜ਼ ਦੇਵੇ, ਤੇ ਨਾ ਹੀ ਭਰਾ ਭੈਣ ਨੂੰ ਕਹੇ ਤੇਰੀ ਸ਼ਾਦੀ ਹੋ ਚੁੱਕੀ ਆ, ਤੂੰ ਮੈਨੂੰ 7 ਤੋਲੇ ਦੀ, 5 ਤੋਲੇ ਦੀ ਹੁਣ ਚੈਨੀ ਲੈ ਕੇ ਆਈਂ, ਚਾਂਦੀ ਦੀ ਰੱਖੜੀ ਲੈ ਕੇ ਮੋਟੀ ਮੋਟੀ ਸੰਗਲਾਂ ਵਰਗੀ, ਬਿਲਕੁਲ ਨਾ ਕਹੋ। ਜੇ ਤੁਸੀਂ ਆਪਦੀ ਭੈਣ ਨੂੰ ਪਿਆਰ ਕਰਦੇ ਹੋ ਤਾਂ ਇੱਕ ਸਿਰਫ ਧਾਗਾ ਬੰਨ੍ਹਾਵੋ। ਜੇ ਤੁਸੀਂ ਆਪਦੇ ਭਰਾ ਨੂੰ ਪਿਆਰ ਕਰਦੇ ਹੋ, ਸਿਰਫ ਇੱਕ ਧਾਗਾ ਲੈ ਕੇ ਜਾਵੋ। ਭਰਾ ਚਾਹੇ ਤੁਹਾਨੂੰ 1 ਰੁਪਈਆ ਦੇ ਦੇਵੇ, ਇੱਕ ਲੈ ਕੇ ਵੀ ਖੁਸ਼ੀ ਹੋ ਕੇ ਆਇਓ, ਇਹ ਨਾ ਅੜਿਓ ਨਾ। ਦੇਖ, ਰੱਖੜੀਆਂ ਦੇ ਤਿਉਹਾਰ ਵਿੱਚ ਆਪਾਂ ਦੇਖਦੇ ਹਾਂ, ਪਿਛਲੇ ਹਰ ਇੱਕ ਰੱਖੜੀ ਤਿਉਹਾਰ ਦੇ ਵਿੱਚ ਕਿੰਨਾ ਕੁਛ ਹੁੰਦਾ।
ਜਦੋਂ ਘਰ ਦੇ ਵਿੱਚ ਕਲੇਸ਼ ਪੈ ਗਿਆ ਤਾਂ ਕੁਝ ਵੀ ਹੋ ਸਕਦਾ। ਬਸ ਮੇਰੀ ਤੁਹਾਨੂੰ ਇਹੀ ਬੇਨਤੀ ਆ, ਸਿਰਫ ਇਹ ਤਿਉਹਾਰ ਆ, ਇੱਕ ਰਕਸ਼ਾ ਬੰਧਨ ਆ, ਇਹਦੇ ਵਿੱਚ ਭੈਣ ਭਰਾਵਾਂ ਦਾ ਪਿਆਰ ਆ, ਇੱਕ ਥਵਾਕ ਬਣਿਆ ਰਹਿਣ ਵਾਸਤੇ ਇੱਕ ਰਿਸ਼ਤਾ ਵਾ, ਇਹੀ ਇੱਕ ਰਿਸ਼ਤਾ ਪਵਿੱਤਰ ਆ। ਬਸ ਸਿਰਫ 1 ਰੁਪਈਆ ਇੱਕ ਧਾਗਾ। ਦੇਖੋ, ਮੇਰੀ ਗੱਲ ਕੌੜੀ ਹੁੰਦੀ ਆ ਪਰ ਮਾੜੀ ਨਹੀਂ ਹੁੰਦੀ ਹੈਗੀ। ਹਾਂ, ਤੁਹਾਡੇ 'ਚ ਗੁੰਜਾਇਸ਼ ਹੈਗੀ ਆ, ਮੈਂ ਕਹਿੰਦੀ ਚਾਹੇ ਤੁਸੀਂ ਕਰੋੜਪਤੀ ਹੋ ਤਾਂ ਵੀ ਇੱਕ ਧਾਗਾ 1 ਰੁਪਈਆ ਦਿਓ। ਇਹ ਰਿਸ਼ਤੇ ਨੂੰ ਇਹ ਨਾ ਕਹੋ ਵੀ ਮਹਿੰਗੇ ਤੋਹਫਿਆਂ ਨਾਲ ਅਸੀਂ ਖਰੀਦ ਲਾਂਗੇ। ਕਿਸੇ ਦੇ ਰਾਹਗੀਰੀ ਜਾਂਦੇ ਨੂੰ ਭਰਾ ਬਣਾ ਲਿਓ, ਸੋਨੇ ਦਾ ਕੜਾ ਪਾ ਦਿਓ, ਚਾਹੇ ਤੁਹਾਡਾ ਭਰਾ ਬਣ ਜੂ, ਬਿਲਕੁਲ ਨਹੀਂ। ਭਰਾ ਭਰਾ ਹੀ ਰਹਿਣਾ, ਭਾਵੇਂ ਇੱਕ ਧਾਗਾ ਬੰਨ੍ਹ ਦਿਓ, ਭਾਵੇਂ ਉਹੀ ਜਿਵੇਂ ਸਿਰ ਦਾ ਵਾਲ ਤੋੜ ਕੇ ਤੁਸੀਂ ਭਰਾ ਦੇ ਗੁੱਟ ਤੇ ਬੰਨ੍ਹ ਦਿਓ। ਵੀਡੀਓ ਚੰਗੀ ਲੱਗੀ ਕਿ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਪੇਜ ਨੂੰ ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਫੋਲੋ ਕਰ ਦਿਆ ਕਰੋ। ਵੀਡੀਓ ਸੁਣ ਕੇ ਛੱਡਿਆ ਨਾ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਾਡੀ ਵੀਡੀਓ ਨੂੰ ਦੇਖ ਕੇ ਜੋ ਵੀ ਤੁਹਾਡਾ ਵਿਚਾਰ ਹੁੰਦਾ, ਕਮੈਂਟ ਬਾਕਸ ਦੇ ਵਿੱਚ।